ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਤੁਹਾਡੇ ਫਾਇਦੇ ਦੀ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਨੇ ਆਪਾਂ ਤੇ ਨਾਲ readymade suits ਵੀ ਆ, night suits ਵੀ ਆ, ਪ੍ਰਿੰਟ ਸੂਟ ਵੀ ਆ। ਬਹੁਤ ਹੀ ਵਧੀਆ ਵੀਡੀਓ ਬਣੀ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ ਤੇ ਵੱਧ ਤੋਂ ਵੱਧ ਸ਼ੇਅਰ ਕਰਨੀ ਆ। ਜੇ ਹਾਲੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜਰੂਰ ਕਰ ਲਿਓ, ਨਾਲ ਘੰਟੀ ਦਾ ਬਟਨ ਵੀ ਦੱਬ ਦਿਓ। ਲਓ ਜੀ, ਹੁਣ ਜ਼ਿਆਦਾ ਟਾਈਮ ਲੈਂਦਾ ਹੋਇਆ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇਹ ਰੋਡ ਕੁਰਾਲੀ ਲਾਈਟਾਂ ਵੱਲ ਤੋਂ ਆ ਰਿਹਾ ਜੀ। ਆਪਣੀ ਸ਼ਾਪ ਦੇ ਸਾਹਮਣੇ ਹੈਗੀ ਆ ਮੋਰ ਵਾਲਿਆਂ ਦੀ ਸੁਪਰ ਮਾਰਕੀਟ, ਰਬਾਬ ਵਾਲਿਆਂ ਦੀ ਐਚਪੀ ਗੈਸ ਏਜੰਸੀ ਆ। ਰੋਡ ਮੋਰਿੰਡੇ ਨੂੰ ਨਿਕਲ ਗਿਆ ਜੀ। ਮੋਰਿੰਡਾ ਰੋਡ ਤੇ ਦੁਕਾਨ ਆ ਆਪਣੀ ਜੀ, ਮੋਰਿੰਡਾ ਰੋਡ ਕੁਰਾਲੀ। ਇਹ Mavi Di Hatti ਦਾ ਐਡਰੈਸ ਹੈ ਜੀ, ਮੋਰਿੰਡਾ ਰੋਡ ਕੁਰਾਲੀ, ਮੇਨ ਰੋਡ ਤੇ ਦੁਕਾਨ ਹੈ ਜੀ, ਸਿੰਘਪੁਰ ਵਾਲਾ ਰੋਡ ਟੱਪ ਕੇ। ਸੋ ਜਲਦੀ ਤੋਂ ਜਲਦੀ ਪਹੁੰਚੋ Mavi Di Hatti।
Audio Jungle. Audio Jungle. Audio Jungle. Audio Jungle.
ਲਓ ਜੀ, ਅੱਜ ਦਾ ਪਹਿਲਾ ਆਰਟੀਕਲ ਸਟਾਰਟ ਕਰਦੇ ਹਾਂ ਆਪਾਂ ਲੈਗੀ ਤੋਂ। ਪਹਿਲਾਂ ਆਪਾਂ ਨੇ ਪਲਾਜ਼ੋ ਰੱਖੇ ਸੀਗੇ, ਪਲਾਜ਼ੋ ਵੀ ਮਿਲ ਜਾਣਗੇ ਤੁਹਾਨੂੰ। ਪਲਾਜ਼ੋ ਦੀ ਵੀਡੀਓ ਆਪਾਂ ਨੇ ਪਾਈ ਹੋਈ ਆ। ਆਹ ਦੇਖੋ, ਲੈਗੀ ਚੈੱਕ ਕਰ ਸਕਦੇ ਆ। ਜਿਹੜੀ ਕੁਆਲਿਟੀ ਆ ਲੈਗੀ ਦੀ ਸਟ੍ਰੈਚੇਬਲ ਹੈ ਜੀ। ਇਹ ਕੋਈ ਡੇਢ ਦੋ ਸੌ ਵਾਲੀ ਲੈਗੀ ਨਹੀਂ ਹੈਗੀ, ਆਪਾਂ ਪ੍ਰੀਮੀਅਮ ਕੁਆਲਿਟੀ ਰੱਖਣੀ ਆ। ਸ਼ਾਪ ਤੇ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ ਕੱਪੜਾ, ਬਹੁਤ ਵਧੀਆ ਕੁਆਲਿਟੀ ਰੱਖੀ ਆ ਜੀ ਆਪਾਂ ਨੇ। ਠੀਕ ਹੈ ਜੀ, ਇਹਦਾ ਰੇਟ ਹੈਗਾ ਤਿੰਨ ਸੌ ਰੁਪਈਆ। ਸੁਪਰ ਡੂਪਰ ਹਿੱਟ ਕੁਆਲਿਟੀ ਆ ਜੀ। ਕਲਰ ਦੇਖੋ, ਬਹੁਤ ਕਲਰ ਮਿਲ ਜਾਣਗੇ ਤੁਹਾਨੂੰ। ਆ ਲਓ ਚੈੱਕ ਕਰੋ ਜੀ, ਆਹ ਲਓ ਦੇਖੋ ਕਲਰ, ਆਹ ਲਓ ਤਿੰਨ ਸੌ ਰੁਪਏ ਚ ਸੁਪਰ ਡੂਪਰ ਫਾਈਨ ਕੁਆਲਿਟੀ ਦੀ ਲੈਗੀ ਲੈ ਜਾਓ। ਲਓ ਜੀ, ਇਹ ਉਹਨਾਂ ਵਾਸਤੇ ਆ ਜਿਹੜੇ ਵਧੀਆ ਕੁਆਲਿਟੀ ਪਸੰਦ ਕਰਦੇ ਆ। ਲਓ ਜੀ, ਐਨ ਸੁਪਰ ਡੂਪਰ ਫਾਈਨ ਕੁਆਲਿਟੀ ਦਾ ਕੱਪੜਾ ਇਹ, ਕੋਈ ਉਲਾਂਭਾ ਨਹੀਂ ਕੱਪੜੇ 'ਚ। ਵਾਸ਼ ਕਰਨ ਤੋਂ ਬਾਅਦ ਕੱਪੜਾ ਐਨ ਵਧੀਆ ਰਹੂਗਾ ਜੀ। ਚੈੱਕ ਕਰੋ ਜੀ, ਤਿੰਨ ਸੌ ਰੁਪਏ ਦੀ ਲੈਗੀ ਆ। ਪਲਾਜ਼ੋ ਤੁਹਾਨੂੰ ਢਾਈ ਸੌ ਤੋਂ ਲੈ ਕੇ ਚਾਰ ਸਾਢੇ ਚਾਰ ਸੌ ਦੀ ਰੇਂਜ 'ਚ ਅਲੱਗ-ਅਲੱਗ ਤਰ੍ਹਾਂ ਦੇ ਪਲਾਜ਼ੋ ਮਿਲ ਜਾਣਗੇ। ਠੀਕ ਹੈ ਜੀ, ਉਹਦੀ ਵੀਡੀਓ ਮੈਂ ਪਾਈ ਹੋਈ ਆ YouTube ਤੇ, ਤੁਸੀਂ ਚੈੱਕ ਕਰ ਸਕਦੇ ਆ। ਲਓ ਜੀ, ਹੁਣ ਅਗਲੀ ਆਰਟੀਕਲ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਕੁੜਤਾ। ਵੀਡੀਓ 'ਚ ਬਣੇ ਰਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਰੈਡੀਮੇਡ ਦੇ ਨਾਲ ਨਾਲ ਆਪਾਂ ਨੇ ਸੂਟਾਂ ਦੀ ਵੀ ਵੀਡੀਓ ਪਾਈ ਆ। ਬਹੁਤ ਪਿਆਰੇ ਪਿਆਰੇ, ਬਹੁਤ ਸੋਹਣੇ ਸੋਹਣੇ ਸੂਟ ਆ, ਵੀਡੀਓ ਦੇਖ ਕੇ ਮਜ਼ਾ ਆ ਜਾਣਾ ਤੁਹਾਨੂੰ। ਆਹ ਲਓ ਕੁੜਤਾ ਚੈੱਕ ਕਰੋ, ਪਿਓਰ ਕਾਟਨ ਦੇ ਵਿੱਚ ਕੁੜਤਾ। ਸਾਈਜ਼ ਚੈੱਕ ਕਰ ਲਓ, ਸਟੈਂਡਰਡ ਸਾਈਜ਼ ਹੈ ਜੀ।
ਆ ਲਓ ਕਲਰ ਦੇਖ ਲਓ। ਰੇਟ ਪਤਾ ਕਿੰਨਾ ਦੇਣਾ ਆਪਾਂ ਨੇ? ਸਿਰਫ ਔਰ ਸਿਰਫ ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ, ਢਾਈ ਸੌ ਰੁਪਏ ਦੀ ਰੇਂਜ 'ਚ। ਆਹ ਡਿਜ਼ਾਈਨ ਵੱਖਰਾ ਹੈ, ਆਹ ਡਿਜ਼ਾਈਨ ਵੱਖਰਾ ਹੈ ਜੀ, ਠੀਕ ਹੈ ਜੀ। ਆਹ ਲਓ ਕਲਰ ਚੈੱਕ ਕਰ ਲਓ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ, ਸਿਰਫ ਢਾਈ ਸੌ ਰੁਪਏ ਦੀ ਰੇਂਜ 'ਚ। ਕੁੜਤਾ ਨਾਲ ਲੈਗੀ ਲੈ ਲਓ, ਚਾਹੇ ਪਲਾਜ਼ੋ ਪਾ ਲਓ, ਬਹੁਤ ਸੋਹਣੀ ਚੀਜ਼ ਹੈ ਗਰਮੀਆਂ ਦੇ ਵਾਸਤੇ। ਦੇਖ ਲਓ ਇੱਕ ਵਾਰੀ ਫੇਰ ਕੁੜਤਾ ਸਿਰਫ ਢਾਈ ਸੌ ਰੁਪਏ 'ਚ। ਲਓ ਜੀ, ਹੁਣ ਤੁਹਾਨੂੰ ਆਪਾਂ readymade suits ਦਿਖਾਉਂਦੇ ਆ। ਆਹ ਬੜੀ ਸੋਹਣੀ ਆਈਟਮ ਆ, ਬੜੀ ਘੈਂਟ, ਬੜੀ ਪਿਆਰੀ ਲੱਗੀ ਮੈਨੂੰ ਆਈਟਮ। ਆਹ ਵੀ ਗਲੇ ਦਾ ਬੜਾ ਟ੍ਰੈਂਡ ਚੱਲ ਰਿਹਾ ਹੁਣ। ਆਹ ਲਓ ਜੀ, ਸਟੇਟ ਕੁੜਤਾ ਇਹ ਨਾਲ ਕਾਟਨ ਦੇ ਵਿੱਚ ਆ, ਪਿਓਰ ਕਾਟਨ ਦੇ ਵਿੱਚ ਸਟੇਟ ਕੁੜਤਾ ਹੈ ਜੀ। ਲਓ ਜੀ, ਨਾਲ ਆ ਗਿਆ ਪਲਾਜ਼ੋ। ਲਓ ਜੀ, ਆਹ ਪਲਾਜ਼ੋ ਚੈੱਕ ਕਰ ਲਓ ਜੀ। ਆ ਲਓ ਜੀ, ਨਾਲ ਦੁਪੱਟਾ ਹੈ ਜੀ। ਮੇਰੇ ਪੱਖਾ ਸਲੋ ਕਰਿਓ। ਆ ਲਓ ਜੀ, ਆਹ ਦੁਪੱਟਾ ਇਹ ਨਾਲ ਸੈਮੀ ਪਿਓਰ ਦਾ, ਠੀਕ ਹੈ ਜੀ। ਇਹਦਾ ਰੇਟ ਹੈਗਾ ਜੀ ਸਿਰਫ ਔਰ ਸਿਰਫ ਸਾਢੇ ਅੱਠ ਸੌ ਰੁਪਿਆ। ਆ ਲਓ ਕਲਰ ਚੈੱਕ ਕਰ ਲਓ ਇਹਦੇ ਵਿੱਚ। ਆ ਲਓ ਜੀ, ਤਿੰਨੇ ਆ, ਤਿੰਨ ਕਲਰ ਹੈ ਜੀ, ਤਿੰਨ ਕਲਰ। ਜਿਹੜਾ ਮਰਜ਼ੀ, ਜੇ ਤੁਸੀਂ ਆਨਲਾਈਨ ਆਰਡਰ ਕਰਨਾ, ਆਨਲਾਈਨ ਵੀ ਆਰਡਰ ਕਰ ਸਕਦੇ ਆ। ਸਿਰਫ ਵੀ ਸ਼ੇਪ ਵਾਲਾ ਸਟੇਟ ਕੁੜਤਾ, ਨਾਲ ਪਲਾਜ਼ੋ, ਨਾਲ ਦੁਪੱਟਾ, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ। ਲਓ ਜੀ, ਹੁਣ ਅਗਲੀ ਆਈਟਮ ਚੈੱਕ ਕਰ ਲਓ। ਨਹੀਂ, ਇਹ ਤਾਂ ਬੁੱਕ ਹੋ ਗਈਆਂ ਪਹਿਲਾਂ ਹੀ ਆਈਟਮਾਂ। ਆਹ ਦੇਖਿਓ ਆਈਟਮ। ਲਓ ਜੀ, ਬੜੀ ਘੈਂਟ ਫਰੋਕ ਹੈ ਜੀ। ਦੇਖੋ ਲੈਸਾਂ ਦਾ ਅੱਜ ਕੱਲ੍ਹ ਬੜਾ ਟ੍ਰੈਂਡ ਹੈ ਜੀ, ਤੇ ਨਾਲ ਆ ਡਸੀਆਂ ਜੀਆਂ ਵੀ ਫੈਸ਼ਨ ਨੂੰ ਲੱਗੀਆਂ ਹੋਈਆਂ, ਦੇਖੋ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣੀ, ਬਹੁਤ ਪਿਆਰੀ ਆਈਟਮ ਹੈ ਜੀ ਲੈਸਾਂ ਵਾਲਾ। ਮੈਂ ਕਹਿੰਦਾ ਫਰੋਕ ਕਿਆ ਬਾਤ ਹੈ ਜੀ, ਜਿਹੜੀ ਮੇਰੀ ਭੈਣ ਨੇ ਫਰੋਕ ਪਾ ਲਈ ਬਹੁਤ ਸੋਹਣਾ ਲੱਗਣਾ ਉਹਨੇ ਪਾਇਆ ਵਾ ਫਰੋਕ। ਆ ਲਓ, ਇਹਦੇ ਵਿੱਚ ਤੁਹਾਨੂੰ ਐਮ ਤੋਂ ਲੈ ਕੇ ਐਕਸ ਐਲ ਤੱਕ, ਡਬਲ ਐਕਸ ਐਲ ਤੱਕ ਤੁਹਾਨੂੰ ਸਾਈਜ਼ ਮਿਲ ਜੂਗਾ। ਐਮ ਤੋਂ ਲੈ ਕੇ ਡਬਲ ਐਕਸ ਐਲ ਤੱਕ ਸਾਈਜ਼ ਮਿਲ ਜੂਗਾ। ਜਿਹੜਾ ਤੁਹਾਡੇ ਸਾਈਜ਼ ਆਇਆ ਟਰਾਈ ਕਰਕੇ ਲੈ ਜਿਓ, ਠੀਕ ਹੈ ਜੀ। ਇਹਦਾ ਪ੍ਰਾਈਸ ਸਾਢੇ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ ਫਰੋਕ ਇਹ। ਲਓ ਜੀ, ਹੁਣ ਅਗਲੀ ਆਈਟਮ ਚੈੱਕ ਕਰਾਉਣੇ ਆ ਤੁਹਾਨੂੰ। ਆਹ ਲਓ ਜੀ, ਪਿਓਰ ਕਾਟਨ ਦੇ ਵਿੱਚ ਸਟੇਟ ਕੁੜਤਾ, ਗਲ ਦੇ ਉੱਤੇ ਵਰਕ ਕੀਤਾ ਹੋਇਆ। ਆਹ ਦਿਖਾ ਦਿਓ ਜੀ, ਆਹ ਸਾਰਾ ਵਰਕ ਕੀਤਾ ਹੋਇਆ, ਬਾਕੀ ਆਹ ਨੀਚੇ ਹਲਕਾ ਹਲਕਾ ਸਾਰੇ ਕੁੜਤੇ ਦੇ ਉੱਤੇ ਵਰਕ ਕੀਤਾ ਹੋਇਆ, ਠੀਕ ਹੈ ਜੀ। ਨਾਲ ਆ ਗਿਆ ਜੀ ਬੜਾ ਘੈਂਟ ਪਲਾਜ਼ੋ। ਆ ਲਓ ਜੀ, ਪਲਾਜ਼ੋ ਵੀ ਬੜਾ ਘੈਂਟ ਆ ਗਿਆ ਨਾਲ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਆ ਗਿਆ ਜੀ। ਆ ਲਓ ਜੀ, ਟਾਈ ਐਂਡ ਡਾਈ ਦਾ ਦੁਪੱਟਾ ਆ ਗਿਆ ਨਾਲ। ਕਲਰ ਚੈੱਕ ਕਰ ਸਕਦੇ ਹੋ ਤੁਸੀਂ। ਆ ਲਓ ਜੀ, ਕਲਰ ਚੈੱਕ ਕਰ ਲਓ ਜੀ।
ਲਓ ਜੀ, ਇਹਦਾ ਵੀ ਪ੍ਰਾਈਸ ਹੈਗਾ ਜੀ ਸਾਢੇ ਅੱਠ ਸੌ ਰੁਪਿਆ। ਬੜੀ ਸੋਹਣੀ ਆਈਟਮ ਆ, ਪ੍ਰਿੰਟ ਦੇ ਉੱਤੇ ਕਢਾਈ ਕੀਤੀ ਹੋਈ ਆ, ਸਿਰਫ ਔਰ ਸਿਰਫ ਸਾਢੇ ਅੱਠ ਸੌ ਰੁਪਿਆ। ਵੀਡੀਓ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਜੇ ਆਈਟਮਾਂ ਸੋਹਣੀਆਂ ਲੱਗੀਆਂ ਵੀਡੀਓ ਸ਼ੇਅਰ ਕਰ ਦਿਓ ਜੀ। ਜਿਹੜਾ ਦਸ ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਸਾਨੂੰ ਸਕਰੀਨਸ਼ਾਟ ਦਿਖਾਊਗਾ, ਉਹਨਾਂ ਨੂੰ ਆਪਾਂ ਹਰ ਇੱਕ ਪੀਸ ਚੋਂ ਪੰਜਾਹ ਰੁਪਏ ਡਿਸਕਾਊਂਟ ਵੀ ਦੇਵਾਂਗੇ ਜੀ। ਆਹ ਲਓ ਜੀ ਅਗਲੀ ਆਈਟਮ, ਬਹੁਤ ਪਿਆਰੀ ਬਹੁਤ ਸੋਹਣੀ ਆਈਟਮ ਹੈ ਜੀ। ਆਹ ਲਓ ਦੇਖੋ, ਫਰੋਕ ਬੜੀ ਘੈਂਟ ਆ, ਗਲੇ ਦੇ ਉੱਤੇ ਵਰਕ ਹੈ, ਘੇਰੇ ਦੇ ਉੱਤੇ ਬੜਾ ਸੋਹਣਾ ਵਰਕ ਹੈ, ਲੈਸ ਲੱਗੀ ਹੋਈ ਹੈ। ਨਾਲ ਆ ਦੇਖੋ ਲਟਕਣ, ਦੇਖੋ ਜੀ ਆ ਦੋ ਲਟਕਣ ਫ੍ਰੀ ਆ ਨਾਲ ਕੁੜਤੇ ਦੇ, ਠੀਕ ਹੈ ਜੀ। ਨਾਲ ਪਲਾਜ਼ੋ ਬੜਾ ਘੈਂਟ ਆ, ਸਟੱਫ ਬੜਾ ਸੋਹਣਾ। ਸ਼ਾਪ ਤੇ ਆਓ, ਚੈੱਕ ਕਰੋ, ਫੀਲ ਕਰੋ, ਟਰਾਈ ਕਰਕੇ ਦੇਖੋ, ਫਿਰ ਲੈ ਕੇ ਜਾਇਓ। ਲਓ ਜੀ, ਇਹਦੇ ਨਾਲ ਆਊਗਾ ਜੀ ਕਾਟਨ ਦਾ ਦੁਪੱਟਾ, ਬੜਾ ਸ਼ਾਨਦਾਰ ਖੁੱਲਾ ਡੁੱਲਾ ਦੁਪੱਟਾ ਆਊਗਾ, ਕੋਈ ਛੋਟਾ ਛੋਟੀ ਕੱਟ ਨਹੀਂ ਆਊਗੀ ਦੁਪੱਟੇ ਦੀ। ਆ ਲਓ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ, ਪਿਓਰ ਕਾਟਨ ਦਾ ਦੁਪੱਟਾ ਹੈ ਜੀ, ਪਿਓਰ ਕਾਟਨ ਦਾ। ਇਹਦੇ ਵਿੱਚ ਵੀ ਤੁਹਾਨੂੰ ਐਮ ਤੋਂ ਲੈ ਕੇ ਐਕਸ ਐਲ ਤੱਕ ਸਾਈਜ਼ ਮਿਲ ਜਾਣਗੇ, ਡਬਲ ਐਕਸ ਐਲ ਤੱਕ। ਆ ਲਓ, ਐਮ ਤੋਂ ਲੈ ਕੇ ਡਬਲ ਐਕਸ ਐਲ ਤੱਕ ਤੁਹਾਨੂੰ ਸਾਈਜ਼ ਮਿਲ ਜਾਣਗੇ। ਜਿਹੜਾ ਸਾਈਜ਼ ਤੁਹਾਡੇ ਆ ਗਿਆ ਉਹ ਪੀਸ ਲੈ ਜਿਓ। ਲਓ ਜੀ, ਬਹੁਤ ਪਿਆਰੀ ਆਈਟਮ ਹੈ ਜੀ, ਠੀਕ ਹੈ ਜੀ। ਆ ਲਓ ਜੀ, ਆਹ ਸੋਲੋ ਆਈਟਮ ਆ ਗਈ ਜੀ, ਸਟਾਫ ਇਹ ਬੜਾ ਸ਼ਾਨਦਾਰ ਹੈ। ਲਓ ਜੀ, ਕਰੋ ਚੈੱਕ, ਗਲ ਦਿਖਾ ਦਿਓ ਜੀ, ਬੜਾ ਸ਼ਾਨਦਾਰ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਨਾਲ ਆ ਗਿਆ ਜੀ ਆਹ ਦੁਪੱਟਾ ਮਸਲੀਨ the and ਨਾਲ ਪਲਾਜ਼ੋ ਵੀ ਬੜਾ ਸ਼ਾਨਦਾਰ ਹੈ। ਆ ਲਓ ਜੀ, ਬੜਾ ਸ਼ਾਨਦਾਰ ਪਲਾਜ਼ੋ ਹੈ ਜੀ। ਸਾਢੇ ਅੱਠ ਸੌ ਰੁਪਿਆ ਪ੍ਰਾਈਸ ਆ ਜੀ ਇਹਦਾ। ਐਦਾਂ ਦੇ ਪ੍ਰਾਈਸ ਤੁਹਾਨੂੰ ਸਿਰਫ Mavi Di Hatti ਤੇ ਮਿਲਣੇ ਆ। ਲਓ ਜੀ, ਆਈਟਮਾਂ ਬਹੁਤ ਆ ਜੀ, ਹੁਣ ਮੈਂ ਸਾਰੀਆਂ ਆਈਟਮਾਂ ਹੀ ਦਿਖਾਉਣੀਆਂ। ਆਹ ਅਗਲੀ ਆਈਟਮ ਚੈੱਕ ਕਰ ਲਓ ਜੀ। ਆ ਲਓ, ਇਹ ਵੀ ਬੜੀ ਸ਼ਾਨਦਾਰ ਆ, ਐਮ ਤੋਂ ਲੈ ਕੇ ਐਕਸ ਐਲ ਤੱਕ ਤੁਹਾਨੂੰ ਸਾਈਜ਼ ਮਿਲ ਜੂਗਾ ਇਹਦੇ ਵਿੱਚ, ਠੀਕ ਆ ਜੀ। ਆ ਲਓ, ਆ ਅਗਲੀ ਆਈਟਮ ਚੈੱਕ ਕਰ ਲਓ। ਲਓ ਜੀ, ਲਓ ਜੀ, ਬਹੁਤ ਆਈਟਮਾਂ ਆਈਆਂ ਇਸ ਵਾਰ ਕੁੜਤੇ ਦੇ ਨਾਲ, ਫਰਾਕ ਦੇ ਨਾਲ। ਲਓ ਜੀ, ਆ ਲਓ ਜੀ, ਆ ਲਓ ਜੀ ਅਗਲੀ ਆਈਟਮ। ਆਹ ਇੱਕ ਚੀਜ਼ ਤੁਹਾਨੂੰ ਖੋਲ ਕੇ ਦਿਖਾਣਾ, ਆਹ ਚੀਜ਼ ਬੜੀ ਘੈਂਟ ਹੈ। ਆ ਲਓ, ਆ ਲਓ ਜੀ, ਫਰਾਕ ਬੜੀ ਸ਼ਾਨਦਾਰ ਹੈ। ਦੇਖੋ ਦੇਖੋ ਡਿਜ਼ਾਈਨਿੰਗ ਦੇਖੋ, ਗਲੇ ਦੇ ਉੱਤੇ ਵਰਕ ਬੜਾ ਘੈਂਟ ਆ ਔਰ ਨੀਚੇ ਘੇਰੇ ਦੇ ਉੱਤੇ ਦੇਖੋ, ਆਹ ਦਿਖਾਓ, ਚੈੱਕ ਕਰਾਇਓ, ਬਹੁਤ ਸੋਹਣੀ ਫਰਾਕ ਹੈ ਜੀ, ਠੀਕ ਹੈ ਜੀ।
ਆ ਲਓ, ਨਾਲ ਪਲਾਜ਼ੋ ਵੀ ਚੈੱਕ ਕਰੋ, ਬੜਾ ਘੈਂਟ ਹੈ। ਲਓ ਜੀ, ਨਾਲ ਦੁਪੱਟਾ ਮਸਲੀਨ ਦਾ, ਬੜੀ ਸ਼ਾਨਦਾਰ ਆਈਟਮ, ਇੱਕ ਹਜ਼ਾਰ ਪੰਜਾਹ ਰੁਪਏ ਪ੍ਰਾਈਸ ਹੈ ਜੀ ਇਹਦਾ। ਆ ਲਓ ਜੀ, ਕਲਰ ਚੈੱਕ ਕਰੋ, ਬੜੇ ਸ਼ਾਨਦਾਰ, ਬੜੇ ਸੋਹਣੇ ਕਲਰ ਹੈ। ਜਿਹਨੇ ਆਨਲਾਈਨ ਆਰਡਰ ਕਰਨਾ, ਆਨਲਾਈਨ ਵੀ ਆਰਡਰ ਕਰ ਸਕਦਾ ਹੈ ਜੀ। ਠੀਕ ਹੈ ਜੀ, ਇੱਕ ਆਈਟਮ ਆ ਆ ਜੂਗੀ। ਆ ਲਓ, ਇਹਦੇ ਕਲਰ ਆਹ ਹੈ। ਆ ਲਓ ਜੀ, ਮੈਂ ਸਾਰੀਆਂ ਆਈਟਮਾਂ ਖੋਲ ਕੇ ਨਹੀਂ ਦਿਖਾ ਸਕਦਾ, ਵੀਡੀਓ ਫਿਰ ਲੰਬੀ ਹੋ ਜਾਂਦੀ ਆ ਜੀ। ਸਾਰੀਆਂ ਆਈਟਮਾਂ ਹੈ ਇੱਕ ਤੋਂ ਇੱਕ ਹੈ, ਸੁਪਰ ਡੂਪਰ ਹਿੱਟ ਹੈ। ਇੱਕ ਵਾਰ ਦੁਬਾਰੇ ਨਿਗਾਹ ਕਰਾ ਦਿਓ ਜੀ। ਲਓ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਜੀ। ਛੇਤੀ ਤੋਂ ਛੇਤੀ Mavi Di Hatti ਤੇ ਪਹੁੰਚ ਜਾਓ, ਮਾਲ ਵਿਕਣ ਤੋਂ ਪਹਿਲਾਂ ਪਹਿਲਾਂ ਲੈ ਜਾਓ। ਅੱਜ ਡੇਟ ਦੇਖ ਲਓ ਕਿੰਨੀ ਹੈ ਜੀ, ਅੱਜ ਹੈਗੀ ਹੈ ਜੀ ਤੇਰਾਂ ਹੋ ਗਈ ਹੈ ਨਾ, ਤੇਰਾਂ ਮਈ ਨੂੰ ਵੀਡੀਓ ਬਣਾ ਰਹੇ ਹਾਂ, ਪੈਣੀ ਇਹ ਚੌਦਾਂ ਮਈ ਨੂੰ ਆ, ਸਮਝ ਲਓ ਚੌਦਾਂ ਤਰੀਕ, ਅੱਜ ਚੌਦਾਂ ਮਈ ਨੂੰ ਵੀਡੀਓ ਪਈ ਆ। ਦੇਖ ਲਓ, ਜਲਦੀ ਤੋਂ ਜਲਦੀ ਵੀਡੀਓ ਦੇਖਦੀ ਸਾਰ ਆ ਜਾਓ ਜੇ ਇਦਾਂ ਦੀਆਂ ਆਈਟਮਾਂ ਤੁਸੀਂ ਲੈਣੀਆਂ Mavi Di Hatti Kurali ਤੇ। ਐਡਰੈਸ ਮੈਂ ਸ਼ੁਰੂ ਚ ਪਾਤਾ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਆ, ਯਾਰ ਮਿੱਤਰਾਂ, ਸਭ ਨੂੰ ਵੀਡੀਓ ਸ਼ੇਅਰ ਕਰ ਦਿਓ। ਮੈਂ ਪੁੱਛਣਾ ਉਹਨਾਂ ਨੂੰ ਵੀ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਆ ਤੁਸੀਂ। ਜਿਹੜਾ ਵੀਹ ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਆ ਜਾਊਗਾ, ਉਹਨੂੰ ਆਪਾਂ ਡਿਸਕਾਊਂਟ ਵੀ ਦੇਵਾਂਗੇ ਪੰਜਾਹ ਰੁਪਏ ਹਰ ਇੱਕ ਪੀਸ 'ਚ। ਆਹ ਲਓ ਜੀ, ਆਹ ਕੁੜਤਾ ਚੈੱਕ ਕਰੋ, ਦੋ ਕਲਰ ਮਿਲਨੇ ਆ ਇਸ ਕੁੜਤੇ ਦੇ ਵਿੱਚ, ਕੱਲਾ ਕੁੜਤਾ ਏ। ਆਹ ਲਓ, ਔਰ ਜਿਹੜਾ ਕੱਪੜਾ ਇਹ ਪਿਓਰ ਕਾਟਨ ਆ ਜੀ, ਬਿਲਕੁਲ ਸੌਫਟ ਪਿਓਰ ਕਾਟਨ ਆ, ਥ੍ਰੈਡ ਦਾ ਕੰਮ ਕੀਤਾ ਹੋਇਆ। ਲਓ ਜੀ ਦੇਖੋ, ਬਹੁਤ ਸੋਹਣੀ ਐ। ਇਹਦੇ ਵਿੱਚ ਵੀ ਸਾਈਜ਼ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਇੱਕ ਆਹ ਕਲਰ ਹੈ ਇਹਦੇ ਵਿੱਚ। ਲਓ ਜੀ, ਸਾਢੇ ਚਾਰ ਸੌ ਪ੍ਰਾਈਸ ਹੈ ਜੀ ਇਹਦਾ। ਲਓ ਜੀ, ਮੈਨੂੰ ਪਿਛਲੀ ਵੀਡੀਓ ਦੇ ਵਿੱਚ ਜਿਹੜੀ ਮੈਂ ਨਾਈਟ ਸੂਟਾਂ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਮੈਨੂੰ ਕਮੈਂਟ ਆਏ ਸੀਗੇ, ਮੈਸੇਜ ਆਏ ਸੀਗੇ ਕਿ ਜਿਹੜੇ ਨਾਈਟ ਸੂਟ ਹੈ ਮੋਹਾਲੀ ਤੋਂ ਤਿੰਨ ਤਿੰਨ ਸੌ ਰੁਪਏ ਦੇ ਮਿਲਦੇ ਆ। ਲਓ ਜੀ, ਤਿੰਨ ਸੌ ਛੱਡੋ, ਢਾਈ ਸੌ ਚ ਲੈ ਜਾਓ, ਪਰ ਕੁਆਲਿਟੀ ਦਾ ਫਰਕ ਹੁੰਦਾ ਜੀ। ਜੇ ਪੰਜ ਸੌ ਵਾਲਾ ਪੀਸ ਹੈ ਤਾਂ ਉਹਦੀ ਕੁਆਲਿਟੀ ਕੁਛ ਜ਼ਿਆਦਾ ਵਧੀਆ ਹੋਊਗੀ, ਛੇ ਸੌ ਵਾਲੇ ਦੀ ਉਸ ਤੋਂ ਵਧੀਆ ਹੋਊਗੀ। ਆ ਲਓ, ਜਿਹੜਾ ਮੋਹਾਲੀ ਚੰਡੀਗੜ੍ਹ ਤੋਂ ਤਿੰਨ ਸੌ ਦਾ ਮਿਲਦਾ, ਮੇਰੇ ਕੋਲੋਂ ਢਾਈ ਸੌ ਦਾ ਲੈ ਜਾਓ। ਨਾਈਟ ਸੂਟ ਸਿਰਫ ਢਾਈ ਸੌ ਰੁਪਏ 'ਚ। ਆ ਲਓ ਜੀ, ਐਨ ਲੌਂਗ ਦੇ ਵਿੱਚ ਹੈ ਜੀ ਇਹ। ਪਿੱਛੇ ਆ ਖੁੱਲਾ ਟਾਈਟ ਕਰਨ ਬੰਨਣ ਵਾਸਤੇ ਉਹ ਡਸੀਆਂ ਦਿੱਤੀਆਂ ਹੋਈਆਂ ਜੀ, ਆ ਤੁਸੀਂ ਚੈੱਕ ਕਰ ਸਕਦੇ ਹੋ। ਪਜਾਮਾ ਕਿੱਥੇ? ਆ ਲਓ, ਆਹ ਪਜਾਮਾ ਹੈ ਜੀ, ਇਹਦੇ ਨਾਲ ਦੇਖ ਸਕਦੇ ਹੋ ਤੁਸੀਂ। ਇਹ ਨਾਈਟ ਸੂਟ ਆ ਜੀ ਸਿਰਫ ਢਾਈ ਸੌ ਰੁਪਏ 'ਚ। ਆਪਣੇ ਕੋਲ ਹਰੇਕ ਆਈਟਮ ਮਿਲ ਜਾਂਦੀ ਆ ਜੀ, ਬਸ ਕੁਆਲਿਟੀ ਦਾ ਫਰਕ ਹੁੰਦਾ ਜੀ ਰੇਟ ਦੇ ਨਾਲ। ਆ ਲਓ ਚੈੱਕ ਕਰੋ, ਅਲੱਗ-ਅਲੱਗ ਪ੍ਰਿੰਟ ਆ ਜੀ, ਸਿਰਫ ਢਾਈ ਸੌ ਰੁਪਏ 'ਚ ਨਾਈਟ ਸੂਟ। ਢਾਈ ਸੌ ਤੋਂ ਲੈ ਕੇ ਆਪਣੇ ਕੋਲ ਸੱਤ ਅੱਠ ਸੌ ਰੁਪਏ ਤੱਕ ਨਾਈਟ ਸੂਟ ਪਿਆ ਜੀ। ਉਹ ਜਿੱਦਾਂ ਦੀ ਤੁਹਾਨੂੰ ਕੁਆਲਿਟੀ ਚਾਹੀਦੀ ਉਦਾਂ ਦਾ ਤੁਸੀਂ ਆ ਕੇ ਲੈ ਸਕਦੇ ਆ ਜੀ, ਸਿਰਫ ਢਾਈ ਸੌ ਰੁਪਏ 'ਚ। ਮੈਂ ਦੂਜੇ ਵੀ ਤੁਹਾਨੂੰ ਨਾਈਟ ਸੂਟ ਨਜ਼ਰ ਕਰਾ ਦਿੰਦਾ, ਪਾਜ਼ ਕਰਿਓ।
ਲਓ ਜੀ, ਆ ਵੀ ਹੁਣ ਨਾਈਟ ਸੂਟ ਹੈ, ਇਹਦੀ ਕੁਆਲਿਟੀ ਬਹੁਤ ਵਧੀਆ, ਬਹੁਤ ਫਾਈਨ ਕੁਆਲਿਟੀ ਹੈ ਜੀ। ਇਹਦਾ ਪ੍ਰਾਈਸ ਰਹੂਗਾ ਸਾਢੇ ਪੰਜ ਸੌ ਰੁਪਈਆ। ਲੌਂਗ ਦੇ ਵਿੱਚ ਹੈ ਜੀ, ਸੁਪਰ ਡੂਪਰ ਫਾਈਨ ਕੁਆਲਿਟੀ ਦੇ ਵਿੱਚ ਹੈ। ਆ ਲਓ ਜੀ, ਦੇਖੋ, ਇੱਕ ਪੀਸ ਖੋਲਤਾ, ਬਾਕੀ ਆ ਅਲੱਗ-ਅਲੱਗ ਪ੍ਰਿੰਟ ਆ ਜਾਣਗੇ ਨਾਈਟ ਸੂਟ ਦੇ। ਸਾਢੇ ਪੰਜ ਸੌ ਰੁਪਈਆ ਪ੍ਰਾਈਸ ਹੈ ਇਹਦਾ, ਠੀਕ ਹੈ ਜੀ। ਆ ਲਓ, ਆ ਪਿਛਲੀ ਵਾਰ ਵੀ ਆਪਾਂ ਨੇ ਵੇਚਿਆ, ਇਸ ਤੋਂ ਵੀ ਵਧੀਆ ਕੁਆਲਿਟੀ ਆ ਜਾਊਗੀ ਸਾਢੇ ਛੇ ਸੌ ਰੁਪਏ 'ਚ। ਆ ਲਓ, ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ ਹੈ ਜੀ। ਆ ਲਓ, ਬਹੁਤ ਹੀ ਵਧੀਆ ਕੁਆਲਿਟੀ ਆ, ਕੰਪਨੀ ਦਾ ਪੀਸ ਹੈ। ਆਹ ਦੇਖੋ, ਨਾਲ ਬਹੁਤ ਹੀ ਪਿਆਰਾ ਨਾਲ ਪਜਾਮਾ ਹੈ, ਠੀਕ ਆ ਜੀ। ਕਲਰ ਚੈੱਕ ਕਰ ਸਕਦੇ ਆ ਤੁਸੀਂ। ਆ ਲਓ, ਇਹਦਾ ਪ੍ਰਾਈਸ ਸਾਢੇ ਛੇ ਸੌ ਹੈ ਜੀ। ਢਾਈ ਸੌ ਤੋਂ ਲੈ ਕੇ ਸਾਢੇ ਛੇ ਸੌ ਤੱਕ ਨਾਈਟ ਸੂਟ ਤੁਹਾਨੂੰ ਮਿਲ ਜਾਣਗੇ। ਇੱਕ ਆਪਾਂ ਨੇ ਹੋਰ ਵਧੀਆ ਕੁਆਲਿਟੀ ਲਾਂਚ ਕਰਨ ਜਾ ਰਹੇ ਹਾਂ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਗੇ। ਉਹਦਾ ਪ੍ਰਾਈਸ ਸਾਢੇ ਅੱਠ ਸੌ ਹੋਊਗਾ ਨਾਈਟ ਸੂਟ ਦਾ। ਇਸ ਤੋਂ ਇਲਾਵਾ ਵੀ ਤੁਹਾਨੂੰ ਇੱਕ ਹੋਰ ਡਿਜ਼ਾਈਨਾਂ ਮਿਲ ਜਾਣਗੀਆਂ। ਹੁਣ ਮੈਂ ਵੀਡੀਓ 'ਚ ਸਾਰੇ ਨਹੀਂ ਦਿਖਾ ਸਕਦਾ, ਤੁਸੀਂ ਸ਼ਾਪ ਤੇ ਆ ਜਾਓ, ਤੁਹਾਨੂੰ ਹਰ ਇੱਕ ਆਈਟਮ ਆਪਾਂ ਨਿਗਾਹ ਕਰਾਉਂਗੇ। ਲੈ ਕੇ ਉਹ ਜਾਇਓ ਜਿਹੜਾ ਤੁਹਾਡੇ ਪਸੰਦ ਹੋਇਆ। ਲਓ ਜੀ, ਆਰਟੀਕਲ ਚੈੱਕ ਕਰੋ, ਕਾਟਨ ਦਾ ਸੂਟ ਹੈ ਜੀ, ਲੀਜ਼ੀ ਬੀਜ਼ੀ ਕਾਟਨ ਦਾ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਆ ਜੀ, ਚੈੱਕ ਕਰੋ। ਦੇਖੋ, ਮੈਚਿੰਗ ਸੂਟ ਹੋਊਗਾ ਜੀ ਇਹ। ਦੇਖੋ ਪ੍ਰਿੰਟ ਦੇਖੋ ਕਿੰਨਾ ਘੈਂਟ ਆ। ਸਲਵਾਰ ਆਊਗੀ ਜੀ ਮੈਚਿੰਗ, ਨਾਲ ਦੁਪੱਟਾ ਆਊਗਾ ਜੀ ਕਾਟਨ ਦਾ। ਕਰੋ ਚੈੱਕ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਆ, ਬੜੇ ਘੈਂਟ ਘੈਂਟ, ਠੀਕ ਹੈ ਜੀ। ਆਹ ਦੁਪੱਟਾ ਆ ਗਿਆ, ਇਹ ਵੀ ਕਾਟਨ ਦਾ, ਇਹ ਲੀਜ਼ੀ ਬੀਜ਼ੀ ਕਾਟਨ ਦਾ ਸੂਟ ਹੋਊਗਾ ਜੀ, ਨਾਲ ਕਾਟਨ ਦਾ ਹੀ ਦੁਪੱਟਾ ਹੋਊਗਾ ਮੈਚਿੰਗ। ਰੇਟ ਰਹੂਗਾ ਜੀ ਇਹਦਾ ਸਾਢੇ ਤਿੰਨ ਸੌ ਰੁਪਏ। ਲਓ ਜੀ, ਆ ਤੁਸੀਂ ਹੁਣ ਕਲਰ ਚੈੱਕ ਕਰ ਲਓ ਜੀ, ਬਹੁਤ ਪਿਆਰੇ ਪਿਆਰੇ, ਬਹੁਤ ਸੋਹਣੇ ਸੋਹਣੇ ਕਲਰ ਹੈ। ਆ ਲਓ ਜੀ, ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਹੈ ਜੀ, ਕਿਆ ਬਾਤ ਹੈ ਜੀ। ਅਗਲਾ ਡਿਜ਼ਾਈਨ ਆ ਗਿਆ ਜੀ, ਆ ਲਓ ਦੇਖੋ, ਇਹ ਵੀ ਡਿਜ਼ਾਈਨ ਬੜਾ ਪਿਆਰਾ ਏ। ਤੁਹਾਨੂੰ ਪੰਜ ਤੋਂ ਛੇ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ। ਜਿਹੜਾ ਵੀ ਤੁਹਾਡੇ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਖਿੱਚ ਕੇ ਜੇ ਆਨਲਾਈਨ ਆਰਡਰ ਕਰਨਾ ਚਾਹੁੰਦੇ ਆ ਤਾਂ ਆਨਲਾਈਨ ਵੀ ਆਰਡਰ ਕਰ ਸਕਦੇ ਆ। ਦੇਖੋ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ। ਮੈਂ ਕਹਿੰਦਾ ਦੇਖੋ, medium shade, light shade, dark, ਹਰ ਤਰ੍ਹਾਂ ਦੇ ਸ਼ੇਡ ਆ। ਦੇਖੋ ਪ੍ਰਿੰਟ ਵੀ ਬੜੇ ਘੈਂਟ ਘੈਂਟ, ਬੜੇ ਸੋਹਣੇ ਸੋਹਣੇ ਆ। ਦੇਖੋ ਇੱਕ ਤੇ ਇੱਕ ਡਿਜ਼ਾਈਨ ਆ, ਚੈੱਕ ਕਰੋ। ਜੇ ਆਨਲਾਈਨ ਆਰਡਰ ਕਰਨਾ, ਆਨਲਾਈਨ ਵੀ ਆਰਡਰ ਕਰ ਸਕਦੇ ਆ, ਜਿੱਥੇ ਮਰਜ਼ੀ ਤੁਸੀਂ ਡਿਲੀਵਰੀ ਕਰਾ ਸਕਦੇ ਆ। ਡਿਲੀਵਰੀ ਆ ਤੁਸੀਂ ਇਹਨੂੰ ਆਨਲਾਈਨ ਵੀ ਆਰਡਰ ਕਰ ਸਕਦੇ ਆ, ਸ਼ਾਪ ਤੇ ਵਿਜ਼ਿਟ ਕਰਨਾ, ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਆ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਫਿਲਹਾਲ। ਹੁਣ ਤੁਹਾਨੂੰ ਆਪਾਂ ਅਗਲਾ ਡਿਜ਼ਾਈਨ ਚੈੱਕ ਕਰਾਉਨੇ ਆ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਪੂਰੀ ਦੇਖਣਾ ਜੀ, ਸਕਿਪ ਕਰਕੇ ਨਾ ਦੇਖਿਆ ਕਰੋ। ਲਓ ਜੀ, ਹੁਣ ਤੁਹਾਨੂੰ ਆਪਾਂ ਚੈੱਕ ਕਰਾਉਨੇ ਆ ਜੀ ਅਗਲਾ ਡਿਜ਼ਾਈਨ। ਦੇਖੋ, ਇਹ ਵੀ ਪਿਓਰ ਕਾਟਨ ਦੇ ਸੂਟ ਹੈ, ਬੜੇ ਘੈਂਟ, ਬਹੁਤ ਸੋਹਣਾ ਡਿਜ਼ਾਈਨ ਹੈ ਜੀ।
ਆ ਲਓ ਜੀ, ਚੈੱਕ ਕਰੋ, ਬਹੁਤ ਹੀ ਸੌਫਟ ਕੱਪੜਾ ਏ, ਪਿਓਰ ਕਾਟਨ ਦੇ ਵਿੱਚ ਹੈ। ਲਓ ਜੀ, ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਆ ਗਲਾ ਗਲ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ। ਲਓ ਜੀ, ਸਲਵਾਰ ਆਊਗੀ ਜੀ ਪਲੇਨ ਇਹਦੀ ਤੇ ਦੁਪੱਟਾ ਆਊਗਾ ਜੀ ਕਾਟਨ ਦਾ, ਪਿਓਰ ਕਾਟਨ ਦਾ, ਮਲਮਲ ਦਾ। ਐਨ ਡਿਜ਼ਾਈਨ ਦੇਖਿਓ ਦੁਪੱਟੇ ਦਾ ਵੀ, ਪ੍ਰਿੰਟ ਬਹੁਤ ਸ਼ਾਨਦਾਰ ਹੈ ਜੀ। ਪੂਰਾ ਲੰਬਾ ਚੌੜਾ ਦੁਪੱਟਾ ਆਊਗਾ ਜੀ। ਦੇਖੋ ਐਨ ਸਾਈਜ਼ ਦੇਖੋ ਪ੍ਰੋਪਰ ਹੈ, ਐਨ ਵਧੀਆ। ਲਓ ਜੀ, ਹੁਣ ਤੁਹਾਨੂੰ ਚੈੱਕ ਕਰਾਉਣਾ ਜੀ ਅਗਲਾ ਡਿਜ਼ਾਈਨ। ਜਿਹੜੇ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ ਜੀ ਇਹ ਆ ਲਓ, ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ ਜੀ। ਇਹ ਸਾਢੇ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਆ, ਸਾਢੇ ਛੇ ਸੌ ਫਿਕਸ ਰਹੂਗਾ ਜੀ ਰੇਟ। ਲਓ ਜੀ, ਮਾਰਕੀਟ ਪ੍ਰਾਈਸ ਇਹਨਾਂ ਦਾ ਸਾਢੇ ਅੱਠ ਸੌ ਹੈ। ਦੇਖੋ ਕਲਰ ਔਰ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਪਿਆਰੇ, ਕਿੰਨੇ ਘੈਂਟ ਘੈਂਟ ਹੈ। ਆ ਮੈਚਿੰਗ ਸਲਵਾਰ ਆ ਗਈ ਜੀ। ਆ ਹੁਣ ਦੁਪੱਟਾ ਆਊਗਾ ਜੀ ਕਾਟਨ ਦਾ ਨਾਲ, ਡਿਜ਼ਾਈਨ ਐਨ ਵਧੀਆ ਦੁਪੱਟੇ ਦਾ ਦੇਖੋ, ਸੋਨੇ ਤੇ ਸੁਹਾਗਾ ਜੀ। ਆ ਲਓ ਜੀ, ਕਰੋ ਚੈੱਕ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ, ਬਹੁਤ ਸੋਹਣਾ ਦੁਪੱਟਾ, ਸਾਈਜ਼ ਵੀ ਐਨ ਪੂਰਾ ਲੰਬਾ ਚੌੜਾ, ਐਨ ਵਧੀਆ। ਲਓ ਤੁਹਾਨੂੰ ਇਹਦੀ ਮੈਂ ਹੁਣ ਤੁਹਾਨੂੰ ਬੁੱਕਲ ਮਾਰ ਕੇ ਦਿਖਾਉਣਾ ਜੀ। ਆ ਲਓ, ਐਨ ਪੂਰੀ ਬੁੱਕਲ ਵੱਜਦੀ ਆ ਦੇਖੋ ਦੁਪੱਟੇ ਦੀ। ਡਿਜ਼ਾਈਨ ਇਹ ਜੇ ਤੁਹਾਨੂੰ ਹੋਰ ਵੀ ਵਾਧੂ ਮਿਲ ਜਾਣਗੇ, ਸਾਢੇ ਛੇ ਸੌ ਦੀ ਰੇਂਜ ਆ ਸੂਟਾਂ ਦੀ, ਡਿਜ਼ਾਈਨ ਤੁਹਾਨੂੰ ਹੋਰ ਵੀ ਮਿਲ ਜਾਣਗੇ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰ ਲਓ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਵਧੀਆ ਡਿਜ਼ਾਈਨ ਹੈ। ਆ ਲਓ, ਕਰੋ ਚੈੱਕ। ਲਓ ਜੀ, ਇਹ ਵੀ ਪਿਓਰ ਕਾਟਨ ਦੇ ਵਿੱਚ ਆ, ਪਿਓਰ ਕਾਟਨ ਦੇ ਵਿੱਚ। ਪੁੱਠਾ ਖੁੱਲ ਗਿਆ ਸੀ। ਆ ਬੈਕ ਤੇ ਪ੍ਰਿੰਟ ਆ ਗਿਆ ਜੀ, ਆ ਫਰੰਟ ਆ ਗਿਆ। ਇਹ ਸ਼ਰਟ ਹੈ ਜੀ, ਅਤੇ ਹਲਕਾ ਹਲਕਾ ਵਰਕ ਕੀਤਾ ਹੋਇਆ ਥ੍ਰੈਡ ਦੇ ਨਾਲ, ਹਲਕਾ ਹਲਕਾ ਜਿਹਾ, ਬਹੁਤ ਸੋਹਣਾ ਲੱਗ ਰਿਹਾ, ਐਨ ਵਧੀਆ ਲੱਗ ਰਿਹਾ ਦੇਖੋ। ਆ ਸਲਵਾਰ ਆਊਗੀ ਜੀ ਪਲੇਨ, ਦੁਪੱਟਾ ਆ ਗਿਆ ਜੀ ਪਿਓਰ ਕਾਟਨ ਦਾ। ਲਓ ਜੀ, ਕਰੋ ਚੈੱਕ, ਪਿਓਰ ਕਾਟਨ ਦਾ ਦੁਪੱਟਾ। ਸਾਢੇ ਛੇ ਸੌ ਰੇਂਜ ਆ ਸੂਟਾਂ ਦੀ। ਲਓ ਜੀ, ਸਾਢੇ ਅੱਠ ਸੌ ਮਾਰਕੀਟ ਪ੍ਰਾਈਸ ਹੈ, ਸਾਢੇ ਛੇ ਸੌ ਫਿਕਸ ਰਹੂਗਾ ਜੀ। ਬਾਰਗੇਨਿੰਗ ਨਾ ਕਰਿਆ ਕਰੋ ਵੀਡੀਓ ਵਾਲੇ ਸੂਟਾਂ ਦੇ ਵਿੱਚ। ਤੇ ਜੇ ਹਾਲੇ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਵੀ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ ਇਹਦੇ ਵਿੱਚ। ਜਲਦੀ ਤੋਂ ਜਲਦੀ ਵੀਡੀਓ ਦੇਖਦੀ ਸਾਰ Mavi Di Hatti ਤੇ ਪਹੁੰਚ ਜਾਓ। ਆ ਲਓ, ਆਹ ਡਿਜ਼ਾਈਨ ਆਪਾਂ ਪਹਿਲਾਂ ਕੋਟੇ ਦੇ ਉੱਤੇ ਵੇਚਿਆ ਸੀਗਾ, ਹੁਣ ਹਰ ਕੋਈ ਕੋਟੇ ਦਾ ਕੱਪੜਾ ਲਾਈਕ ਨਹੀਂ ਕਰਦਾ, ਇਸ ਲਈ ਆਪਾਂ ਨੇ ਹੁਣ ਇਹ ਡਿਜ਼ਾਈਨ ਕਾਟਨ ਦੇ ਉੱਤੇ ਤਿਆਰ ਕਰਾਇਆ। ਦੇਖੋ ਬਹੁਤ ਸੋਹਣਾ ਡਿਜ਼ਾਈਨ ਆ, ਤੁਹਾਨੂੰ ਖੋਲ ਕੇ ਦਿਖਾਨਾ ਮੈਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਲਓ ਜੀ, ਚੈੱਕ ਕਰੋ। ਆ ਬੈਕ ਤੇ ਮਤਲਬ ਆ ਉਹ ਆ ਗਿਆ, ਸਲਵਾਰ ਆ ਗਈ ਤੇ ਆ ਸ਼ਰਟ ਆ ਗਈ।
ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਇਹ ਗਲ ਤੇ ਐਦਾਂ ਲੱਗਦਾ ਜਿਵੇਂ, ਘੇਰੇ ਤੇ ਐਦਾਂ ਲੱਗਦਾ ਜਿਵੇਂ ਲੈਸ ਲਾਈ ਵੀ ਹੁੰਦੀ ਆ, ਬਟ ਇਹ ਪ੍ਰਿੰਟ ਹੈ, ਬੜਾ ਸ਼ਾਨਦਾਰ ਲੱਗ ਰਿਹਾ। ਸੂਟ ਬਣੇ ਤੇ ਸੋਹਣਾ ਬਹੁਤ ਲੱਗੇਗਾ ਜੀ। ਆਹ ਲਓ, ਦੁਪੱਟਾ ਵੀ ਇਹਦਾ ਦੇਖੋ, ਕਿਆ ਬਾਤ ਹੈ ਜੀ। ਦੁਪੱਟਾ ਵੀ ਬੜਾ ਸ਼ਾਨਦਾਰ ਹੈ, ਬੜਾ ਸ਼ਾਨਦਾਰ ਦੁਪੱਟਾ ਦੇਖੋ, ਕਿਆ ਬਾਤ ਆ ਜੀ, ਸੋਨੇ ਤੇ ਸੁਹਾਗਾ ਹੈ ਜੀ। ਆਹ ਕਲਰ ਚੈੱਕ ਕਰੋ ਜੀ ਹੁਣ ਇਹਦੇ। ਆਹ ਦੇਖੋ, ਸਾਰੇ ਹੀ ਕਲਰ ਬੜੇ ਘੈਂਟ ਆ, ਸ਼ਾਨਦਾਰ ਆ। ਲਓ, ਇੱਕ ਕਲਰ ਕਿੱਥੇ ਗਿਆ ਪਿਆ? ਆ ਲਓ, ਚਾਰ ਕਲਰ, ਚਾਰੇ ਬੜੇ ਘੈਂਟ। ਲਓ ਜੀ, ਸਾਢੇ ਸੱਤ ਸੌ ਰੁਪਏ ਦਾ ਸੂਟ, ਮਾਰਕੀਟ ਪ੍ਰਾਈਸ ਸਾਢੇ ਨੌ ਸੌ, ਪਰ ਆਪਾਂ ਦੇਣਾ ਤੁਹਾਨੂੰ ਸਿਰਫ ਸਾਢੇ ਸੱਤ ਸੌ ਰੁਪਏ ਚ। ਬਹੁਤ ਸ਼ਾਨਦਾਰ, ਬੜੀ ਘੈਂਟ ਆਈਟਮ ਹੈ ਜੀ। ਲਓ ਜੀ, ਹੁਣ ਆਪਾਂ ਅਗਲੇ ਡਿਜ਼ਾਈਨ ਵੱਲ ਚੱਲਦੇ ਹਾਂ। ਲਓ ਜੀ, ਆਹ ਸਲਵਾਰ ਕਢਾਈ ਦੀ ਆਈਟਮ ਬਹੁਤ ਚੱਲਦੀ ਆ ਜੀ। ਇਹਦੇ 'ਚ ਤੁਹਾਨੂੰ ਚਾਰ ਪੰਜ ਡਿਜ਼ਾਈਨ ਮਿਲ ਜੂਗੇ ਵੀਡੀਓ 'ਚ, ਪਰ ਮੈਂ ਦੋ ਡਿਜ਼ਾਈਨ ਦਿਖਾਉਣੇ ਆ ਜੀ। ਪਿਓਰ ਮਸਲੀਨ ਦਾ ਸੂਟ ਹੈ ਜੀ, ਡਿਜ਼ਾਈਨ ਪੂਰੇ ਅੱਤ ਹੈ, ਸੁਪਰ ਡੂਪਰ ਹਿੱਟ। ਦੇਖੋ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਬਿਨਾਂ ਲਾਈਨਿੰਗ ਤੋਂ ਸੂਟ ਬਣੂਗਾ। ਬਹੁਤ ਸੌਫਟ ਹੈ ਜੀ ਮਸਲੀਨ ਇਹ, ਐਨ ਵਧੀਆ, ਇੱਕ ਨੰਬਰ ਕੁਆਲਿਟੀ। ਲਓ ਜੀ, ਸਲਵਾਰ ਦੇਖਿਓ ਜੀ, ਸਲਵਾਰ ਹੈਗੀ ਆ ਕਾਟਨ ਦੀ। ਲਓ ਜੀ, ਕਰੋ ਚੈੱਕ, ਕਾਟਨ ਦੀ ਸਲਵਾਰ ਆ, ਕਢਾਈ ਦੇ ਨਾਲ ਆਪਾਂ ਪੈਚ ਵਰਕ ਵੀ ਕੀਤਾ ਹੋਇਆ, ਚੈੱਕ ਕਰੋ, ਬਹੁਤ ਸ਼ਾਨਦਾਰ ਪ੍ਰਿੰਟ ਹੈ। ਦੁਪੱਟਾ ਹੈਗਾ ਜੀ ਕੋਟੇ ਦਾ, ਦੁਪੱਟਾ ਹੈਗਾ ਕੋਟੇ ਦਾ, ਚੈੱਕ ਕਰ ਸਕਦੇ ਆ ਤੁਸੀਂ, ਕੋਟੇ ਦਾ ਦੁਪੱਟਾ ਬੜਾ ਸ਼ਾਨਦਾਰ। ਪਹਿਲਾਂ ਆਪਾਂ ਇਹ ਪਿਓਰ ਦੁਪੱਟੇ ਤੇ ਆਈਟਮ ਸੇਲ ਕੀਤੀ ਆ, ਹੁਣ ਇਸ ਵਾਰ ਕੋਟੇ ਦੁਪੱਟੇ ਨਾਲ ਆਇਆ ਜੀ। ਹਰ ਕੋਈ ਪਿਓਰ ਦਾ ਦੁਪੱਟਾ ਨਹੀਂ ਲਾਈਕ ਕਰਦਾ। ਆ ਤੁਸੀਂ ਕਲਰ ਵੀ ਚੈੱਕ ਕਰ ਸਕਦੇ ਹੋ, ਕਲਰ ਵੀ ਬੜੇ ਸ਼ਾਨਦਾਰ ਆ ਇਹਦੇ ਵਿੱਚ। ਦੇਖੋ, ਕਲਰ ਸਾਰੇ ਹੀ ਇੱਕ ਤੋਂ ਇੱਕ ਆ, ਮਤਲਬ ਰੰਗਾਂ ਮੇਚੀ ਨਾ ਐਨ ਸੁਪਰ ਡੂਪਰ ਹਿੱਟ ਹੈ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਇੱਕ ਕਮੈਂਟ, ਲਾਈਕ, ਸ਼ੇਅਰ ਨਾਲ ਸਾਡਾ ਬਹੁਤ ਹੌਸਲਾ ਵੱਧਦਾ। ਸਾਡਾ ਵੀਡੀਓ ਬਣਾਉਣ ਨੂੰ ਫਿਰ ਜਲਦੀ ਤੋਂ ਜਲਦੀ ਵੀਡੀਓ ਬਣਾਉਣ ਨੂੰ ਦਿਲ ਕਰਦਾ, ਤੁਹਾਡੀ ਸਪੋਰਟ ਨਾਲ ਹੀ ਆਪਾਂ। ਆਹ ਦੇਖੋ, ਅਗਲਾ ਪ੍ਰਿੰਟ ਚੈੱਕ ਕਰ ਲਓ, ਕਿੰਨਾ ਸ਼ਾਨਦਾਰ ਪ੍ਰਿੰਟ ਹੈ ਜੀ। ਤੁਹਾਨੂੰ ਚਾਰ ਪੰਜ ਡਿਜ਼ਾਈਨ ਮਿਲਣੇ ਆ, ਚਾਰ ਪੰਜ ਡਿਜ਼ਾਈਨ ਪੂਰੇ ਅੱਤ ਮਿਲਣੇ ਆ ਨਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਸਲਵਾਰ ਤੇ ਕਢਾਈ ਵੀ ਬੜੀ ਸ਼ਾਨਦਾਰ ਹੈ ਜੀ। ਇਹ ਅਗਲੇ ਡਿਜ਼ਾਈਨ ਦੇ ਵੀ ਕਲਰ, ਚਾਰ ਕਲਰ ਆ, ਚਾਰੋਂ ਕਲਰ ਪੂਰੇ ਸ਼ਾਨਦਾਰ ਆ। ਦੇਖੋ ਦੇਖੋ ਚਾਰੋਂ ਕਲਰ ਪੂਰੇ ਸ਼ਾਨਦਾਰ ਹੈ। ਇਸ ਤੋਂ ਇਲਾਵਾ ਡਿਜ਼ਾਈਨ ਦੇਖਣੇ ਆ ਤੁਸੀਂ Mavi Di Hatti ਤੇ ਵਿਜ਼ਿਟ ਕਰੋ ਜਲਦੀ ਜਲਦੀ। ਐਡਰੈਸ ਆਪਾਂ ਸ਼ੁਰੂ ਚ ਪਾਇਆ ਹੋਇਆ ਹੈ ਜੀ, ਮੋਰਿੰਡਾ ਰੋਡ ਕੁਰਾਲੀ ਆਪਣੀ ਦੁਕਾਨ ਹੈ ਜੀ। ਕਈ ਮੋਰਿੰਡੇ ਸਮਝੀ ਜਾਂਦੇ, ਆਪਣੀ ਦੁਕਾਨ ਕੁਰਾਲੀ ਆ ਜੀ, ਕੁਰਾਲੀ। ਆ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਐਨ ਪੂਰੇ ਅੱਤ। ਆ ਲਓ, ਹੁਣ ਤੁਹਾਨੂੰ ਅਗਲਾ ਡਿਜ਼ਾਈਨ ਚੈੱਕ ਕਰਾਉਣਾ। ਪ੍ਰਗਤੀ ਦਾ ਸੂਟ ਹੈ, ਮਤਲਬ ਕੰਪਨੀ ਆ ਪ੍ਰਗਤੀ, ਬੜੇ ਸੋਹਣੇ ਸੂਟ ਬਣਾਉਂਦੇ ਆ ਇਹ। ਆ ਦੇਖੋ, ਫੋਟੋ ਚੈੱਕ ਕਰੋ, ਐਦਾਂ ਦਾ ਸੂਟ ਆਊਗਾ ਇਹ, ਔਰ ਕਲਰ ਵੀ ਬੜੇ ਸ਼ਾਨਦਾਰ ਹੈ।
ਦੇਖੋ, ਕਲਰ ਚੈੱਕ ਕਰੋ ਸੂਟ, ਮੈਂ ਕਹਿੰਦਾ ਡਿਜ਼ਾਈਨ ਇਹ ਪੂਰਾ ਅੱਤ ਹੈ। ਕਰੋ ਚੈੱਕ, ਇਹ ਬੈਕ ਦੇ ਉੱਤੇ ਆ ਜੀ, ਆਹ ਫਰੰਟ ਆ ਗਿਆ। ਨਾਲ ਬਾਜੂ ਤੇ ਵੀ ਦੇਖੋ ਪ੍ਰਿੰਟ ਬੜਾ ਸ਼ਾਨਦਾਰ ਹੈ। ਔਰ ਕੱਪੜਾ ਇੰਨਾ ਸੌਫਟ ਹੈ ਜੀ, ਤੁਹਾਨੂੰ ਗਰਮੀ ਤਾਂ ਮਹਿਸੂਸ ਨਹੀਂ ਹੋਣ ਦੇਣੀ, ਏਸੀ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ, ਐਨ ਠੰਡਾ ਰਹੂਗਾ ਕੱਪੜਾ। ਦੁਪੱਟਾ ਹੈਗਾ ਪਿਓਰ ਦਾ, ਪਿਓਰ ਦਾ ਕਹਿ ਰਹੇ ਤਾਂ ਪਿਓਰ ਦਾ ਹੀ ਹੋਊਗਾ, ਕੋਈ ਸੈਮੀ ਪਿਓਰ ਨਹੀਂ ਹੋਊਗਾ। ਪਿਓਰ ਦਾ ਕਹਿ ਰਹੇ ਤਾਂ ਪਿਓਰ ਦਾ ਹੀ ਹੋਊਗਾ। ਲਓ ਕਲਰ ਚੈੱਕ ਕਰ ਲਓ, ਬੜੇ ਸ਼ਾਨਦਾਰ ਕਲਰ ਹੈ ਜੀ। ਸਾਢੇ ਅੱਠ ਸੌ ਰੁਪਿਆ ਸੂਟ ਦਾ ਰੇਟ ਹੈ ਜੀ। ਔਰ ਕੱਪੜਾ ਐਨ ਇੱਕ number, super duper hit quality. ਤਾਂ ਹੀ ਮੈਂ ਕਹਿਣਾ ਮਾਲ ਬਹੁਤ ਸੋਹਣਾ ਆਇਆ ਵਾ, ਸੂਟ ਬਹੁਤ ਸੋਹਣੇ ਆਏ ਵਾ। ਜਲਦੀ ਤੋਂ ਜਲਦੀ ਇੱਕ ਨੰਬਰ ਕੁਆਲਿਟੀ ਆਈ ਵੀ ਆ, ਪਹੁੰਚ ਜਾਓ Mavi Di Hatti ਤੇ ਵੀਡੀਓ ਦੇਖਦੀ ਸਾਰ। ਤੇ ਲਾਈਕ ਕਮੈਂਟ ਜਰੂਰ ਕਰ ਦਿਓ ਜੀ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਸਬਸਕ੍ਰਾਈਬ ਕਰ ਦਿਓ ਜਲਦੀ ਤੋਂ ਜਲਦੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡਾ ਕੋਈ ਪੈਸਾ ਨਹੀਂ ਲੱਗਣਾ, ਸਾਨੂੰ ਹੌਸਲਾ ਮਿਲਦਾ ਏ। ਤੁਹਾਡੀ ਸਪੋਰਟ ਦੀ ਸਾਨੂੰ ਹਮੇਸ਼ਾ ਜ਼ਰੂਰਤ ਰਹਿੰਦੀ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਜਿੰਨੀ ਤੁਸੀਂ ਵੀਡੀਓ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ, ਉਨੀ ਅਸੀਂ ਜਲਦੀ ਤੋਂ ਜਲਦੀ ਵੀਡੀਓ ਬਣਾਇਆ ਕਰੂੰਗੇ ਤੁਹਾਡੇ ਵਾਸਤੇ। ਤੁਹਾਡੇ ਵਾਸਤੇ ਹੀ ਬੈਠੇ ਆਪਾਂ ਸੋਹਣੇ ਸੋਹਣੇ ਸੂਟ ਲਿਆਉਣ ਵਾਸਤੇ, ਆਪਣੀਆਂ ਭੈਣਾਂ ਵਾਸਤੇ। ਉਹ ਗਰਮੀਆਂ ਦੇ ਤੋਹਫੇ ਆਏ ਹੋਏ ਆ। ਆ ਲਓ, ਜਿੱਕਣਾ ਸਲਵਾਰ ਕਢਾਈ ਆਈ ਸੀਗੀ, ਹੁਣ ਆਹ ਸਲਵਾਰ ਦੇ ਉੱਤੇ ਪ੍ਰਿੰਟ ਆਊਗਾ। ਚੈੱਕ ਕਰਿਓ ਆਈਟਮ ਇੱਕ ਨੰਬਰ ਆ। ਦੇਖੋ ਸ਼ਰਟ ਹੈ ਜੀ, ਕੱਪੜਾ ਸੁਪਰ ਡੂਪਰ ਫਾਈਨ ਕੁਆਲਿਟੀ। ਆ ਲਓ, ਆਹ ਸਲਵਾਰ ਦੀਆਂ ਮੂਹਰੀਆਂ ਦੇ ਉੱਤੇ ਆਊਗਾ ਜੀ। ਆਹ ਆਹ ਪ੍ਰਿੰਟ ਹੈ, ਇਹ ਸਲਵਾਰ ਦੀ ਮੂਹਰੀ ਦੇ ਉੱਤੇ ਆਉਣਾ। ਦੇਖੋ ਹੁਣ ਤੁਸੀਂ ਇਮੇਜਿਨ ਕਰੋ ਸੂਟ ਬਣਿਆ ਵਾ ਕਿੰਨਾ ਪਿਆਰਾ ਲੱਗਣਾ। ਸਾਢੇ ਸੱਤ ਸੌ ਰੁਪਏ ਦਾ ਸੂਟ ਹੈ ਜੀ, ਕੰਪਨੀ ਦਾ ਏ ਕੇ ਟੈਕਸ ਦਾ ਸੂਟ ਹੈ ਜੀ, ਏ ਕੇ ਟੈਕਸ ਦਾ ਕੰਪਨੀ ਦਾ, ਵਿਦਆਊਟ ਦੁਪੱਟਾ। ਇਹ ਦੁਪੱਟਾ ਇਹਦੇ ਨਾਲ ਨਹੀਂ ਹੈਗਾ। ਜੇ ਮੈਂ ਕਿਸੇ ਸੂਟ ਦਾ ਦੁਪੱਟਾ ਨਹੀਂ ਦਿਖਾ ਰਿਹਾ ਤਾਂ ਸਮਝ ਜਾ ਕਰੋ ਵੀ ਉਹ ਬਿਨਾਂ ਦੁਪੱਟੇ ਵਾਲਾ ਸੂਟ ਹੈ ਜੀ। ਮੈਨੂੰ ਕਈ ਵਾਰ ਕਮੈਂਟ ਕਰਦੇ ਜਾਂ ਫਲਾਣੇ ਸੂਟ ਦਾ ਦੁਪੱਟਾ, ਜੇ ਮੈਂ ਨਹੀਂ ਦਿਖਾਇਆ ਦੁਪੱਟਾ ਤਾਂ ਸਮਝ ਲਓ। ਆ ਦੇਖੋ ਕਲਰ ਕਿੰਨੇ, ਚਾਰੋਂ ਕਲਰ ਸ਼ਾਨਦਾਰ ਹੈ, ਔਰ ਪ੍ਰਿੰਟ ਵੀ ਇੱਕ ਨੰਬਰ ਹੈ ਜੀ। ਸਾਢੇ ਸੱਤ ਸੌ ਰੁਪਿਆ ਪ੍ਰਾਈਸ ਹੈ ਸੂਟ ਦਾ। ਸੋ ਹੋਰ ਵੀ ਡਿਜ਼ਾਈਨ ਤੁਹਾਨੂੰ ਬਹੁਤ ਸੋਹਣੇ ਸੋਹਣੇ ਪ੍ਰਿੰਟ ਮਿਲਣੇ ਆ। ਬਸ ਤੁਸੀਂ ਹੁਣ ਆਪਣੀ ਐਕਟਿਵਾ, ਆਪਣੀ ਗੱਡੀ, ਚਾਹੇ ਬੱਸ ਚ ਆਓ, ਜਿਵੇਂ ਮਰਜ਼ੀ ਆਓ, ਦੁਪਹਿਰੇ ਨੂੰ ਆਓ, ਸ਼ਾਮ ਨੂੰ ਆਓ, ਸਵੇਰੇ ਨੂੰ ਆਓ, ਬਸ Mavi Di Hatti ਤੇ ਪਹੁੰਚ ਕੇ ਸੋਹਣੇ ਸੋਹਣੇ ਸੂਟ ਲੈ ਜਾਓ। ਠੀਕ ਹੈ ਜੀ। ਮੈਂ ਬਾਰ-ਬਾਰ ਕਹਿ ਰਿਹਾ, ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਤੇ ਦੋਸਤਾਂ ਨੂੰ, ਸਾਰਿਆਂ ਨੂੰ ਵੀਡੀਓ ਸ਼ੇਅਰ ਕਰ ਦਿਓ। ਆਹ ਦੇਖੋ ਕਿਆ ਅੱਤ ਸੂਟ ਆ। ਮੈਂ ਕਹਿੰਦਾ ਦੇਖੋ ਆ ਆਰੀ ਦਾ ਕੰਮ ਕੀਤਾ ਹੋਇਆ ਸੂਟ ਤੇ, ਦੇਖੋ ਆਰੀ ਵਰਕ ਕੀਤਾ ਹੋਇਆ ਬੜਾ ਸ਼ਾਨਦਾਰ ਥ੍ਰੈਡ ਨਾਲ, ਥ੍ਰੈਡ ਦਾ ਕੰਮ ਹੈ। ਬਹੁਤ ਸੋਹਣਾ ਸੂਟ ਲੱਗਣਾ ਬਣਿਆ ਵਾ, ਐਨ super duper hit quality. Salwar plain, ਦੁਪੱਟਾ ਵੀ ਬੜਾ ਸ਼ਾਨਦਾਰ ਪ੍ਰਿੰਟਡ। ਆ ਲਓ ਦੇਖੋ ਸਾਈਜ਼ ਵੀ ਦੁਪੱਟੇ ਦਾ ਕੋਈ ਐ ਨਹੀਂ ਹੈਗਾ ਵੀ ਛੋਟਾ ਦੁਪੱਟਾ ਨਹੀਂ ਹੈਗਾ ਵੀ ਦੋ ਮੀਟਰ ਦਾ ਦੁਪੱਟਾ। ਆਪਣੇ ਦੁਪੱਟੇ ਪੂਰੇ ਲੰਬੇ ਚੌੜੇ ਲਾਏ ਹੋਏ ਹੁੰਦੇ ਆ ਹਰ ਇੱਕ ਸੂਟ ਨੂੰ। ਕਰੋ ਚੈੱਕ, ਦੁਪੱਟੇ ਦਾ ਸਾਈਜ਼ ਵੀ ਚੈੱਕ ਕਰੋ ਔਰ ਪ੍ਰਿੰਟ ਵੀ ਚੈੱਕ ਕਰੋ। ਹਰ ਸੂਟ ਦੇ ਕਲਰ ਵੀ ਐਨ ਪੂਰੇ ਸ਼ਾਨਦਾਰ ਆਉਣਗੇ। ਆ ਲਓ ਕਲਰ, ਇੱਕ ਤੇ ਇੱਕ ਕਲਰ ਆਊਗਾ।
ਏਵੀ ਟੈਕਸ ਦਾ ਕੰਪਨੀ ਦੇ ਸੂਟ ਆ ਸਾਰੇ, ਆਪਾਂ ਲੋਕਲ ਮਾਲ ਕੋਈ ਨਹੀਂ ਸੇਲ ਕਰਦੇ। ਏਵੀ ਟੈਕਸ ਦੇ ਸੂਟ ਆ ਜੀ ਆਹ, ਤੁਸੀਂ ਚੈੱਕ ਕਰ ਸਕਦੇ ਹੋ। ਏਵੀ ਟੈਕਸ ਵੀ ਮੰਨੀ ਪਰਮੰਨੀ ਕੰਪਨੀ ਆ ਜੀ, ਐਨ ਵਧੀਆ ਕੁਆਲਿਟੀ ਦੇ ਸੂਟ ਬਣਾਉਂਦੇ ਆ ਇਹ। ਆ ਲਓ, ਚਾਰ ਕਲਰ ਹੈ, ਚਾਰੋਂ ਕਲਰ ਬੜੇ ਸ਼ਾਨਦਾਰ ਹੈ। ਆਨਲਾਈਨ ਆਰਡਰ ਕਰਨਾ, ਸਕਰੀਨਸ਼ਾਟ ਖਿੱਚ ਕੇ ਮੈਨੂੰ WhatsApp ਕਰ ਦਿਓ, ਨੰਬਰ ਮੇਰਾ ਨੀਚੇ ਚੱਲ ਰਿਹਾ ਜੀ। ਆਨਲਾਈਨ ਵੀ ਆਰਡਰ ਕਰਦੇ ਆ, ਕੋਰੀਅਰ ਚਾਰਜੇਸ ਐਕਸਟਰਾ ਰਹਿਣਗੇ। ਜਿਹੜਾ ਦਸ ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਪੰਜਾਹ ਰੁਪਏ ਹਰੇਕ ਸੂਟ ਚੋਂ ਡਿਸਕਾਊਂਟ ਵੀ ਦਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ, ਤੁਸੀਂ ਸਾਨੂੰ ਦਿਖਾਉਣਾ ਹੈ ਸਕਰੀਨਸ਼ਾਟ ਵੀ ਅਸੀਂ ਦਸ ਜਣਿਆਂ ਨੂੰ ਸ਼ੇਅਰ ਕੀਤੀ ਆ ਵੀਡੀਓ। ਆਹ ਲਓ, ਹੁਣ ਅਗਲਾ ਡਿਜ਼ਾਈਨ ਚੈੱਕ ਕਰੋ। ਪਿਛਲੀ ਵਾਰ ਇਹ ਡਿਜ਼ਾਈਨ ਰਿਪੀਟ ਹੋਇਆ ਜੀ, ਪਿਛਲੀ ਵਾਰ ਬਹੁਤ ਵਧੀਆ ਰਿਸਪੌਂਸ ਮਿਲਿਆ ਸੂਟ ਦਾ। ਪਿਓਰ ਕਾਟਨ ਦਾ ਸੂਟ ਹੈ, ਪਿਓਰ ਕਾਟਨ ਦੀ ਸਲਵਾਰ, ਪਿਓਰ ਕਾਟਨ ਦੀ ਸ਼ਰਟ। ਕਰੋ ਚੈੱਕ, ਮਿਰਰ ਵਰਕ ਕੀਤਾ ਹੋਇਆ ਹਲਕਾ ਹਲਕਾ ਸੂਟ ਤੇ। ਆ ਲਓ, ਡਿਜ਼ਾਈਨ ਅੱਤ ਹੈ, ਅੱਤ ਕਹਿੰਦੇ ਆ ਜਿਹਨੂੰ, ਸਿਰਾ ਕਹਿੰਦੇ ਆ, ਉਹ ਆ ਇਹ ਡਿਜ਼ਾਈਨ। ਆ ਲਓ, ਸਲਵਾਰ ਆ ਗਈ ਪਲੇਨ ਪਿਓਰ ਕਾਟਨ ਦੀ। ਮੈਂ ਕਹਿੰਦਾ ਦੁਪੱਟਾ ਵੀ ਇੰਨਾ ਸ਼ਾਨਦਾਰ ਆ ਨਾ, ਤੁਹਾਨੂੰ ਮੈਂ ਦਿਖਾਉਣਾ ਖੋਲ ਕੇ, ਚੈੱਕ ਕਰੋ। ਆ ਲਓ ਦੇਖੋ ਦੁਪੱਟਾ, ਦੁਪੱਟਾ ਕਾਟਨ ਦਾ ਹੀ ਹੈ ਪਰ ਬਹੁਤ ਵਧੀਆ ਏ। ਪੱਟੀ ਲੱਗੀ ਹੋਈ ਆ ਦੋ ਸਾਈਡ ਦੇ ਉੱਤੇ, ਐਨ ਵਧੀਆ ਚੈੱਕ ਜਿਹਾ ਬਣਿਆ ਹੋਇਆ ਦੁਪੱਟੇ ਤੇ। ਕਲਰ ਦੇਖੋ ਕਿੰਨੇ ਘੈਂਟ ਕਲਰ ਆ, ਸ਼ਾਨਦਾਰ ਕਲਰ ਚਾਰੋਂ ਬੜੇ ਘੈਂਟ। ਸਾਢੇ ਅੱਠ ਸੌ ਰੁਪਿਆ ਰੇਟ ਆ ਜੀ, ਸਾਢੇ ਅੱਠ ਸੌ ਰੁਪਿਆ। ਸਬਸਕ੍ਰਾਈਬ ਕਰ ਲਿਆ ਕਿ ਨਹੀਂ ਚੈਨਲ ਨੂੰ? ਜੇ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਜਲਦੀ ਤੋਂ ਜਲਦੀ। ਵੀਡੀਓ ਨੂੰ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ। ਇਸ ਵਾਰ ਤਾਂ ਸੂਟ ਸਾਰੇ ਹੀ ਅੱਤ ਆਏ ਹੋਏ ਆ, ਸਿਰਾ ਆਏ ਹੋਏ ਆ। ਆ ਲਓ, ਆਹ ਚੈੱਕ ਕਰ ਲਓ ਡਿਜ਼ਾਈਨ। ਇਹ ਵੀ ਡਿਜ਼ਾਈਨ ਐਨ ਪੂਰਾ ਇੱਕ ਨੰਬਰ ਕੁਆਲਿਟੀ ਵਾਲਾ ਡਿਜ਼ਾਈਨ ਹੈ ਜੀ। ਦੇਖੋ ਤੁਸੀਂ ਬੈਕ ਤੇ ਪ੍ਰਿੰਟ ਚੈੱਕ ਕਰੋ, ਫਰੰਟ ਚੈੱਕ ਕਰੋ। ਆ ਨੀਚੇ ਘੇਰੇ ਤੇ ਬਹੁਤ ਸੋਹਣੀ, ਬਹੁਤ ਪਿਆਰੀ ਲੈਸ ਲੱਗੀ ਹੋਈ ਆ ਔਰ ਕੱਪੜਾ ਪੂਰਾ ਸ਼ਾਨਦਾਰ ਪਿਓਰ ਕਾਟਨ ਦੇ ਵਿੱਚ ਐਨ ਵਧੀਆ ਕੰਪਨੀ ਦੇ ਪੀਸ ਹੈ ਸਾਰੇ। ਹਲੋ, ਦੁਪੱਟਾ ਹੈਗਾ ਪਿਓਰ ਦਾ, ਕਰੋ ਚੈੱਕ। ਪਿਓਰ ਦਾ ਕਹਿ ਰਹੇ ਆ ਤਾਂ ਪਿਓਰ ਦਾ ਹੀ ਹੋਊਗਾ। ਹਲੋ, ਫੋਰ ਸਾਈਡ ਪੱਟੀ ਲੱਗੀ ਹੋਈ ਆ ਬੜੀ ਘੈਂਟ। ਹਲੋ, ਕਲਰ ਵੀ ਚੈੱਕ ਕਰੋ, ਕਲਰ ਵੀ ਸ਼ਾਨਦਾਰ ਹੈ। ਇਹ ਵੀ ਕੰਪਨੀ ਦੇ ਪੀਸ ਆ ਸਾਰੇ। ਲਓ ਜੀ ਕਲਰ ਤੋਹਫੇ ਆ ਗਰਮੀਆਂ ਦੇ ਤੋਹਫੇ। ਲਓ ਜੀ ਚਾਰ ਕਲਰ, ਚਾਰੋਂ ਕਲਰ ਬੜੇ ਘੈਂਟ। ਗਿਆਰਾਂ ਸੌ ਰੁਪਏ ਦਾ ਸੂਟ ਹੈ ਜੀ। ਜੇ ਵੀਡੀਓ ਸ਼ੇਅਰ ਕਰਕੇ ਆਉਂਗੇ ਹਰ ਇੱਕ ਪੀਸ ਚੋਂ ਪੰਜਾਹ ਰੁਪਏ ਡਿਸਕਾਊਂਟ ਮਿਲੂਗਾ ਜੀ। ਦਸ ਜਣਿਆਂ ਨੂੰ ਵੀਡੀਓ ਸ਼ੇਅਰ ਕਰਨੀ ਹੈ ਤੁਸੀਂ ਤੇ ਚੈਨਲ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ। ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ। ਆ ਲਓ ਪਿਓਰ ਕਾਟਨ ਏਕੇ ਟੈਕਸ ਦਾ ਸੂਟ ਆ, ਪਿਓਰ ਕਾਟਨ ਦਾ ਜੀ। ਆ ਲਓ ਡਿਜ਼ਾਈਨ ਚੈੱਕ ਕਰੋ, ਸੁਪਰ ਡੂਪਰ ਹਿੱਟ ਡਿਜ਼ਾਈਨ ਹੈ ਜੀ। ਯਾਰ ਕਲਰ ਵੀ ਇਹਦੇ ਆ ਦੇਖੋ, ਏਕੇ ਟੈਕਸ ਦਾ ਸੂਟ ਹੈ, ਕਾਟਨ ਦੇ ਦੁਪੱਟੇ ਵਾਲਾ ਸੂਟ ਹੈ ਜੀ। ਨਾਲ ਸਲਵਾਰ ਆਊਗੀ ਜੀ, ਦੁਪੱਟਾ ਆਊਗਾ ਜੀ ਕਾਟਨ ਦਾ। ਤੁਹਾਨੂੰ ਦੁਪੱਟਾ ਚੈੱਕ ਕਰਾਉਣਾ ਮੈਂ।
ਸਲਵਾਰ ਨਾਲ ਪਲੇਨ ਆਊਗੀ ਜੀ। ਆਹ ਦੁਪੱਟਾ ਆ ਗਿਆ ਜੀ ਪਿਓਰ ਕਾਟਨ ਦਾ, ਏਕੇ ਟੈਕਸ ਦਾ। ਸਾਢੇ ਸੱਤ ਸੌ ਰੁਪਏ ਦਾ ਸੂਟ ਆ ਜੀ, ਸਾਢੇ ਸੱਤ ਸੌ ਰੁਪਏ ਦਾ। ਔਰ ਕਲਰ ਵੀ ਜਿਹੜੇ ਘੈਂਟ ਹੈ ਇਹਦੇ ਆ ਲਓ, ਚਾਰ ਕਲਰ ਆਉਣਗੇ, ਚਾਰੋਂ ਕਲਰ ਸੁਪਰ ਡੂਪਰ ਹਿੱਟ ਜੀ। ਲਓ ਜੀ ਦੇਖੋ, ਚਾਰ ਕਲਰ, ਚਾਰੇ ਘੈਂਟ, ਮੀਡੀਅਮ ਜੇ ਰੰਗ ਹੈ ਜੀ, ਮਿੱਠੇ ਮਿੱਠੇ ਜੇ ਰੰਗ। ਦੇਖੋ ਮਿੱਠਾ ਜਿਹਾ ਰੇਟ ਦੇਣਾ ਆਪਾਂ ਨੇ, ਮਿੱਠੇ ਜੇ ਰੰਗਾਂ ਦੇ ਸੂਟ ਦੇਣੇ ਆ ਜੀ ਆਪਾਂ ਨੇ। ਠੀਕ ਹੈ ਜੀ। ਲਓ ਜੀ, ਵੀਡੀਓ ਨੂੰ ਪੂਰੀ ਦੇਖਣਾ, ਹਾਲੇ ਵੀਡੀਓ ਬਾਕੀ ਹੈ ਜੀ। ਲਓ ਜੀ, ਹੁਣ ਅਗਲੀ ਆਈਟਮ ਚੈੱਕ ਕਰਾਉਣਾ ਤੁਹਾਨੂੰ, ਇਹ ਵੀ ਸ਼ਾਨਦਾਰ ਆਈਟਮ ਹੈ ਜੀ ਪੂਰੀ। ਦੇਖੋ ਜੀ ਆਈਟਮ, ਇਹ ਪਿਛਲੀ ਵਾਰ ਵੀ ਆਪਾਂ ਨੇ ਸੇਲ ਕੀਤੇ ਆ ਸੂਟ, ਪਿਛਲੀ ਵਾਰ ਦੁਪੱਟਾ ਹੋਰ ਸੀਗਾ, ਇਸ ਵਾਰ ਦੁਪੱਟਾ ਬੜਾ ਸ਼ਾਨਦਾਰ ਹੈ, ਰਿਪੀਟ ਕੀਤਾ ਆਪਾਂ ਨੇ ਡਿਜ਼ਾਈਨ। ਲਓ ਸਲਵਾਰ ਚੈੱਕ ਕਰ ਲਓ, ਪਲੇਨ ਆ ਗਈ। ਆ ਲਓ ਹੁਣ ਚੈੱਕ ਕਰੋ ਜੀ ਸ਼ਰਟ, ਦੇਖੋ ਕਿੰਨੀ ਪਿਆਰੀ ਹੈ ਜੀ, ਲੈਸ ਲੱਗੀ ਹੋਈ ਆ ਬੜੀ ਸ਼ਾਨਦਾਰ, ਪ੍ਰਿੰਟ ਬੜਾ ਸ਼ਾਨਦਾਰ ਆ, ਬਹੁਤ ਸੋਹਣਾ। ਦੇਖੋ ਨੀਚੇ ਘੇਰੇ ਤੇ ਕਿੰਨੀ ਸੋਹਣੀ ਲੈਸ ਲੱਗੀ ਹੋਈ ਆ। ਇਹਦੀ ਖਾਸੀਅਤ ਦਿਖਾਉਣਾ ਤੁਹਾਨੂੰ ਦੁਪੱਟਾ, ਹੁਣ ਦੁਪੱਟਾ ਬੜਾ ਸ਼ਾਨਦਾਰ ਹੈ ਇਹਦਾ, ਦੇਖੋ। ਲਓ ਜੀ, ਕਿਆ ਬਾਤ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਜੀ। ਪਰ ਮੈਨੂੰ ਪਤਾ ਨਹੀਂ ਸੋਨੇ ਤੇ ਸੁਹਾਗਾ ਕਿਆ ਹੁੰਦਾ, ਜੇ ਤੁਹਾਨੂੰ ਪਤਾ ਹੈ ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਮੈਨੂੰ ਸੋਨੇ ਤੇ ਸੁਹਾਗਾ ਕਿਹਨੂੰ ਕਿਹਾ ਜਾਂਦਾ। ਮੈਨੂੰ ਪਤਾ ਨਹੀਂ, ਮੈਂ ਕਹਿ ਤਾਂ ਦਿੰਨਾ ਪਰ ਮੈਨੂੰ ਪਤਾ ਨਹੀਂ ਹੈਗਾ ਕੀ ਹੁੰਦਾ, ਇਹ ਤੁਸੀਂ ਦੱਸਣਾ ਮੈਨੂੰ, ਜਿਹਨੂੰ ਪਤਾ ਜਰੂਰ ਦੱਸਿਓ ਕਮੈਂਟ ਕਰਕੇ। ਦੇਖੋ ਚਾਰ ਕਲਰ, ਚਾਰੇ ਕਲਰ ਬੜੇ ਘੈਂਟ, ਲਾਈਟ ਜੇ ਮਿੱਠੇ ਜੇ ਰੰਗ ਹੈ ਜੀ, ਬਹੁਤ ਸੋਹਣੇ ਆ ਜੀ। ਤੇ ਤੁਸੀਂ ਵੀਡੀਓ ਦੇਖੀ ਆ, ਪੂਰੀ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ, ਫੋਲੋ ਵੀ ਕਰ ਲਓ ਸਾਨੂੰ ਇੰਸਟਾ ਔਰ ਫੇਸਬੁੱਕ ਤੇ। ਜੋ ਵੀ ਸੂਟ ਹੁਣ ਮੈਂ ਇਹ ਵੀਡੀਓ ਦੇ ਵਿੱਚ ਪਾਏ ਆ, ਇਹ ਆਪਣੇ ਕੋਲ ਹਫਤੇ ਦੇ ਅੰਦਰ ਅੰਦਰ ਸਟਾਕ ਕਲੀਅਰ ਹੋ ਜਾਣਾ, ਇਸ ਕਰਕੇ ਵੀਡੀਓ ਦੇਖਦੀ ਸਾਰ ਤੁਸੀਂ Mavi Di Hatti ਤੇ ਪਹੁੰਚ ਜਾਓ, ਇਹ ਸੂਟ ਸਾਰੇ ਲੈ ਜਾਓ। ਠੀਕ ਆ ਜੀ, ਹੁਣ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ, ਤੁਸੀਂ ਵੀਡੀਓ ਦੇਖੀ ਆ ਜੀ ਪੂਰੀ, ਬਹੁਤ ਬਹੁਤ ਧੰਨਵਾਦ ਜੀ।